ਬੰਟੀ ਹਿਮਾਚਲ, ਤੇਰੇ ਦਰਸ਼ਨਾਂ।
ਕਿਸ਼ੋਰੀ ਮੰਡੀ ਹਿਮਾਚਲ। ਥਾਪੇ ਕਿੱਥੇ ਵੇ? ਰੀਮਾ, ਪ੍ਰਿਯੰਕਾ, ਬੰਟੀ ਤੇ ਦਰਸ਼ਨਾ ਗੁਰਦਾਸਪੁਰ। ਇਹਨਾਂ ਦੀ ਹੁਣ ਕਰਾਓ ਕੁਸ਼ਤੀ। ਕੀ ਪੁੱਜ ਗਿਆ ਹੈ? ਹੈਂ? ਮੇਰੇ ਕੋਲ ਪਰਚੀ ਕੋਈ ਨਹੀਂ ਹੈਗੀ। ਲੰਬਰਦਾਰ ਨਾਮ ਮਤਲਬ ਹੀ ਨਹੀਂ।
ਸਾਰੇ ਉੱਧਰ।
ਤੇ ਦਿਲਬਾਗ ਸਿੰਘ ਜੀ ਗਰਾਂ ਤੇ ਕਾਬਲ ਸਿੰਘ ਜੀ ਅਮਰੀਕਾ, ਪੰਜਾਬੀ ਮਾਂ ਬੋਲੀ ਦੇ ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਨੇ। ਗਗਨ ਕਾਲੂ ਅਮਰੀਕਾ ਤੋਂ ਵੱਡਾ ਮਾਨ ਸਨਮਾਨ ਆਇਆ। ਤੇ ਉਧਰ ਸਾਡਾ ਭਰਾ ਲਾਡੀ ਸਰਪੰਚ ਭਾਗੜਾ ਵਾਲਾ, ਯਾਰਾਂ ਦਾ ਯਾਰ। ਗੁਰਪ੍ਰੀਤ, ਤੁਹਾਡੇ ਪਿੰਡ ਵੀ ਰੌਣਕਾਂ ਲੱਗਣੀਆਂ। ਤੇ ਦੇਖ ਸਾਹਮਣੇ ਦੇਵ ਥਾਪਾ ਵੀ ਆ ਗਿਆ। ਤੇ ਕਿਸ਼ੋਰੀ ਮੰਡੀ ਹਿਮਾਚਲ ਦੀ ਕੁਸ਼ਤੀ ਕਦੇ ਸਿਰੇ ਦੀ ਹੋਣੀ ਆ। ਇੰਨਾ ਰਸ਼ ਕਾਹਤੋਂ ਆ?
ਫਿਰ 2-2 ਹਜ਼ਾਰ ਕਰ ਦਿੱਤਾ। ਇੰਨਾ ਮਾਨ ਸਨਮਾਨ ਅਖਾੜੇ ਦੇ ਵਿੱਚ ਵੇਖ ਕੇ ਇਹਨਾਂ ਦੇ ਮਨ ਦੇ ਵਿੱਚ ਆਇਆ।
ਤਾੜੀ ਮਾਰੋ ਯਾਰ ਇੱਕ ਵਾਰੀ ਖੋਲ ਕੇ ਜ਼ੋਰਦਾਰ। ਬੋਲੇ ਸੋ।
ਨਹੀਂ, ਨਹੀਂ, ਨਹੀਂ।
ਹੈਲੋ।
ਕੁਸ਼ਤੀ।
ਤੇ ਗੁਰਦਿਆਲ ਹੋਣੇ ਅੰਮ੍ਰਿਤ ਵਾਲੇ ਸਾਰੇ ਆਏ ਹੋਏ, ਪਰ ਇਧਰਲੇ ਪਾਸੇ ਵਰਤਮਾਨ ਸਮੇਂ ਦੀ ਗੱਲ ਕਰੀਏ ਤੇ ਪੱਟਾਂ ਦੇ ਨਾਲ ਪੱਟ ਨਹੀਂ ਖਹਿੰਦੇ, ਦੋਨਾਂ ਨੂੰ ਜਦੋਂ ਹੱਥ ਨਹੀਂ ਪੈਂਦੇ, ਲੋਕੀ ਉਂਗਲਾਂ ਕਰ ਕਰ ਪੁੱਛਦੇ ਨੇ ਕਿਹੜੇ ਪਿੰਡ ਦੇ ਗੱਭਰੂ ਨੇ, ਗੱਜ ਗੱਜ ਚੌੜੀਆਂ ਛਾਤੀਆਂ ਵਾਲੇ, ਜਦ ਵਿੱਚ ਮੈਦਾਨੇ ਮੁੱਕਦੇ ਆ। ਕੱਲ੍ਹ ਨੂੰ ਦੇਵ ਥਾਪਿਆ ਬਲਾਚੌਰ ਦੇ ਲਾਗੇ ਬੁਰਜਵੇਰ ਪਿੰਡ ਦੀ ਧਰਤੀ ਤੇ ਆ ਦੇਵ ਥਾਪਾ, ਦੇਵ ਥਾਪਾ ਤੇ ਕਿਸ਼ੋਰੀ ਮੰਡੀ ਹਿਮਾਚਲ ਵਾਲਾ ਕਹਿੰਦੇ ਸਿਰਾ ਕਰਾ ਰਿਹਾ। ਗੱਲਾਂ ਸਿਰੇ।
ਲਾ ਦੇ।
ਹਾਂ।
ਉਹ ਮੁੱਲ ਤੇ ਲਾ।
ਇਹ ਇਧਰਲੇ ਪਾਸੇ ਫੇਰ।
ਲਾਡੀ ਸਰਪੰਚ ਵੱਲੋਂ 500 ਰੁਪਈਆ, ਲਾਡੀ ਸਰਪੰਚ ਵੱਲੋਂ ਥਾਪਿਆ 500 ਰੁਪਈਆ ਜੇ ਲਾ ਦਿੰਦੇ। ਨਹੀਂ। ਲਾਡੀ ਸਰਪੰਚ।
ਰੁਪਈਆ 500 ਲਵਾਂਗਾ, ਪਰ ਇਧਰਲੇ ਪਾਸੇ ਦੇਵ ਥਾਪਾ, ਉਹ ਚੱਕੇ ਜਾਮ ਤੇ ਤੀਲੀ ਤੋਂ ਬਣ ਗਿਆ ਲੌਂਗ, ਲੱਭਾ ਸੌਰ ਨਹੀਂ, ਤੇ ਲੌਂਗ ਤੋਂ ਬਣ ਗਿਆ ਕੋਕਾ ਨਹੀਂ। ਆ ਦੇਵ ਥਾਪਾ, ਪਰ ਕਹਿੰਦੇ ਜੰਗ ਮਲੰਗ ਵਾਲੀ ਗੱਲ ਹੋਣੀ ਏ ਗੱਗੀ ਚੱਕ ਵਾਲਿਆ, ਵੇਖੀਂ ਹੁਣ, ਇਹ ਤਾਂ ਉਹ ਗੱਲ ਹੋ ਗਈ ਏ ਤੇ ਅੰਨ੍ਹਾ ਮਾਰੇ ਅੰਨ੍ਹੀ ਨੂੰ ਤੇ ਸੁੰਨ ਵੱਜੇ ਥੰਮੀ ਨੂੰ। ਉੱਤੋਂ ਰੌਲਾ ਪਾਈ ਜਾ, ਪਿੱਛੇ ਖੜ੍ਹੇ ਨੇ ਜਿਹੜੇ, ਬਹਿ ਜਾਓ ਥੱਲੇ, ਆਹੀ ਵੀਡੀਓ ਚੜ੍ਹ ਜਾਣੀ ਏ ਤੇ ਚੱਕ ਲਵੇ ਦੇ ਸਾਬੀ ਲੰਬੜਦਾਰ ਸਾਹਿਬ, ਦੇਵ ਥਾਪਾ ਆਇਆ ਸੀ। ਦੇਵ।
ਘੁਲਣਾ ਨਹੀਂ, ਘੁਲਣਾ ਆ ਬਾਈ, ਮਾਰਨਾ ਨਹੀਂ, ਘੁਲਣਾ ਆ।
ਇਹ ਜਿਹੜੇ ਨੇ, ਇਹ ਕੰਮ ਰੋਜ਼ ਹੀ ਚੱਲਦੇ ਨੇ। ਗੱਲਾਂ ਟਿਕਾਣੇ ਨੇ, ਜਿਹੜੇ ਸਟੇਜ ਤੇ ਬੈਠੇ ਨੇ, ਆਸੇ ਪਾਸੇ ਬੈਠੇ ਨੇ, ਤਾੜੀਆਂ ਮਾਰ ਦਿਓ ਇੱਕ ਵਾਰੀ ਖੁੱਲ੍ਹ ਕੇ ਜ਼ੋਰਦਾਰ। ਲਾਡੀ ਸਰਪੰਚ ਭਾਗੜਾ ਵੱਲੋਂ 500 ਰੁਪਈਆ ਲੱਗ ਗਿਆ। ਗੱਲਾਂ ਟਿਕਾਣੇ ਲੱਗੀਆਂ ਯਾਰ, 500 ਹੋਰ ਪਾ ਦਈਏ, 1000 ਕਰ ਦਿੱਤਾ। ਲੈ ਵੀ ਦੇਵ ਤੇ 500 ਤੇਰਾ ਵੀ ਪਾਤਾ, 500 ਤੇਰਾ ਵੀ ਪਾਤਾ, ਗੱਗੀ ਚੱਕ ਦਾ ਵੀ 500 ਹੋ ਗਿਆ। ਮਾਰੀਆਂ ਮਾਰੇਗਾ ਗੁਰਦਿਆਲ, ਫਿਰ ਬਕਾਰ ਬਾਜ਼ਾਰ ਵਾਲਿਆ ਕਹਿੰਦਾ ਮਾਰਿਆ ਕਰ।
ਓਏ, ਓਏ, ਇੱਥੇ ਰੱਖ। ਇੱਥੇ ਰੱਖ। ਓ ਜੇ ਸਵਾਦ ਆਵੇ ਤੇ ਗੁੱਡੀ ਚੜ੍ਹਦੀ ਨਹੀਂ, ਚੜ੍ਹਾਉਣੀ ਪੈਂਦੀ ਏ। ਦੁਨੀਆ ਮੰਨਦੀ ਨਹੀਂ, ਮਨਾਉਣੀ ਪੈਂਦੀ ਏ। ਆਹ ਗਰਾਰੀ ਅੜਦੀ ਨਹੀਂ, ਅੜਾਉਣੀ ਪੈਂਦੀ ਏ। ਅੱਧੀ ਕਿਸਮਤ ਪਰਮਾਤਮਾ ਲਿਖਦਾ ਤੇ ਅੱਧੀ ਬਣਾਉਣੀ ਪੈਂਦੀ ਏ। ਥਾਪਾ, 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 ਥਾਪਾ। ਤੇ ਸ਼ੋਰ ਮੰਡੀ ਹਿਮਾਚਲ ਤੇ ਨੇਪਾਲ ਵਾਲਾ ਥਾਪਾ ਹਿੱਕ ਤੇ ਬਹਿ ਗਿਆ। ਜਿੱਦਾਂ ਭਈਆ ਪੱਠਿਆਂ ਦੀ ਪੰਡ ਕੇ ਗੁਲਜ਼ਾਰ ਸਿੰਘ ਜੀ ਰੇਹੜੀ ਤੇ ਬਹਿ ਜਾਂਦਾ। ਸੁਖਵਿੰਦਰ ਸਿੰਘ ਕੋਕਾ ਜੀ, ਦੇਖੋ ਜਰਾ, ਆਹ ਨੇਪਾਲ ਵਾਲਾ ਥਾਪਾ ਦੁਨੀਆ ਪਿਆਰ ਕਰਦੀ ਏ। ਆ ਗੱਜੀ ਭਾਈ ਨੂੰ ਬੇਨਤੀ ਏ, ਨਵਦੀਪ ਭਾਜੀ ਵਾਲਾ 1000 ਮੇਰੇ ਕੋਲ ਫੜ ਲਾ, 1000 ਲਾਡੀ ਭਾਗੜਾ। ਗੱਲਾਂ ਟਿਕਾਏ, ਇੱਥੇ ਰੱਖ। ਆ ਤਾਂ ਸਵਾਦ ਵੱਜ ਗਿਆ। ਵਾਹ ਥਾਪਿਆ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਥਾਪੇ।
ਵਾਹਿਗੁਰੂ ਜੀ ਕੀ ਫਤਿਹ।
आज जिस्मानी ताकत का अंदाज, जिसमें न कोई रिश्वत चलती है, न कोई सिफारिश, जिसमें जितना जज्बा, जितनी ताकत, जिसमें जितनी टेक्निक।
ਆਏ ਹੋ, ਅਸੀਂ ਬੜੇ ਆਭਾਰੀ ਹਾਂ ਤੁਹਾਡੇ, ਤੁਸੀਂ ਸਾਡੇ ਮੇਲੇ ਵਿੱਚ
4100। ਲਾਡੀ ਭਾਗੜਾ
ਰੁਪਏ ਦਾ ਯੋਗਦਾਨ ਪਾਇਆ ਸੀ, ਉਹਨਾਂ ਦਾ ਬਹੁਤ ਹੀ ਮੈਂ ਧੰਨਵਾਦੀ ਹਾਂ ਇਹਨਾਂ ਦਾ। ਪਿੰਡ ਦੇ ਬਾਹਰ ਦੇ ਹੋਣ ਕਰਕੇ ਵੀ ਇਹਨਾਂ ਨੇ ਹਰ ਸਾਲ ਛਿੰਝ ਦੇ ਉੱਤੇ
आज इस छिंज मेले में चक अल्लाह बख्श में जो है, जिसमें भारी संख्या में दर्शकगण हैं, अलग अलग स्टेट से आए हुए खिलाड़ी हैं, बहुत बढ़िया तरीके से, व्यवस्थित तरीके से एक आयोजन हो रहा है और परमात्मा इसी तरीके से ये आयोजन हो, बच्चों में, युवाओं में जोश भरे, बच्चे नशे से, गलत रास्ते से दूर रहें, अपने देश के लिए, अपने गांव के लिए मेडल लेकर आएं, मेरी यही शुभकामनाएं।
ਮੈਂ ਪਿੰਡ ਚੱਕ ਅੱਲਾ ਬਖਸ਼ ਦਾ MC Sher Singh ਸਾਰੀਆਂ ਇੱਥੇ ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਸਾਡੇ ਪਾਕਿਸਤਾਨ ਤੋਂ ਮੇਲਾ ਚੱਲਦਾ ਆ ਰਿਹਾ, ਜਿਹੜਾ ਛਿੰਝ ਅਸੀਂ ਕਰਵਾ ਰਹੇ ਹਾਂ। ਇਹ 24 ਭਾਦਰੋਂ ਨੂੰ ਹਮੇਸ਼ਾ ਹਰ ਸਾਲ ਇਸੇ ਹੀ ਦਿਨ ਹੁੰਦੀ ਹੈ। ਬਾਬਾ ਮਿੱਢ ਸਾਡਾ ਜਠੇਰਿਆਂ, ਗੁਰਾਇਆਂ ਦਾ ਜਠੇਰੇ ਸੀ, ਉਹਨਾਂ ਦਾ ਮੇਲਾ ਅਸੀਂ ਹਰ ਸਾਲ ਇੱਥੇ ਕਰਵਾਈਦਾ। ਇੱਥੇ ਜਿੰਨੀ ਵੀ ਸੰਗਤ, ਜਿੰਨੇ ਪਹਿਲਵਾਨ ਇੱਥੇ ਆਏ ਇਸ ਜਗ੍ਹਾ ਤੇ, ਇਸ ਅਖਾੜੇ 'ਚ, ਮੈਂ ਸਾਰੇ ਆਏ ਹੋਏ ਸੱਜਣਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।